ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਹੈ ਜਿਸ ਦੇ ਬੀਤੇ ਸਮੇਂ ਚ ਕਈ ਵਾਰ ਰੇਟ ਵਧਿਆ ਹੈ ਜਿਸ ਤੋਂ ਅੱਕੇ ਪਰੇਸ਼ਾਨ ਤੰਗ ਕਿਸਾਨ ਜਥੇਬੰਦੀਆਂ ਨੇ ਪਿਛਲੇ ਸਮੇਂ ਤੋਂ ਮੋਰਚਾ ਲਗਾਇਆ ਹੋਇਆ ਸੀ ਜਿੱਥੇ ਅੱਜ 30 ਜੂਨ ਨੂੰ ਟੋਲ ਪਲਾਜ਼ੇ ਤੇ ਝੰਡੇ ਗੱਡ ਕੇ ਪੱਕੇ ਜਿੰਦੇ ਝੜ ਦਿੱਤੇ ਨੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਪੂਰੇ ਉਤਸ਼ਾਹ ਦੇ ਨਾਲ ਪਲਾਜ਼ੇ ਤੇ ਚੜ ਕੇ ਝੰਡੇ ਗੱਡਣ ਲੱਗੇ ਹੋਏ ਨੇ ਇਸ ਦੇ ਨਾਲ ਹੀ ਬੋਲੇ ਸੋਨਿਹਾਲ ਦੇ ਨਾਰਿਆਂ ਦੀ ਵੀ ਗੂੰਜ ਸੁਣਾਈ ਦਿੱਤੀ ਹੈ ਜਾਣਕਾਰੀ ਦਿੰਦੇ ਆ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਇਸ ਟੋਲ ਦੇ ਰੇਟ ਸਭ ਤੋਂ ਵੱਧ ਹਨ ਇਸ ਧਰਨੇ ਵਿੱਚ ਉਹਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਵੀ ਭਰਪੂਰ ਸਮਰਥਨ ਮਿਲਿਆ ਹੈ ਇਸ ਦੇ ਨਾਲ ਹੀ ਟੈਕਸੀ ਚਾਲਕਾਂ ਦਾ ਵੀ ਪੂਰਾ ਸਹਿਯੋਗ ਰਿਹਾ ਹੈ ਇਹ ਹੁਣ ਕੀ ਫੈਸਲਾ ਕੀਤਾ ਗਿਆ ਜੇ ਪੱਲੀ ਲਾਈ ਗਈ ਆ ਕੋਈ ਕੋਈ ਆਇਆ ਇਹਨੂੰ ਤਾਲਾ ਲਾਉਣਾ ਸੀਗਾ ਇਹਦੇ ਦਰਵਾਜ਼ੇ ਨਹੀਂ ਹੈਗੇ ਇਸ ਕਰਕੇ ਪੱਲੀ ਬੰਦਤੀ ਆ ਤੇ ਜਿੱਦਨ ਕੋਈ ਆਊਗਾ ਐਨਐਚਏ ਦਾ ਅਧਿਕਾਰੀ ਜਿੱਤੇ ਬੰਦਿਆ ਨਾਲ ਮੀਟਿੰਗ ਕਰੂਗਾ ਮੀਟਿੰਗ ਕਰਨ ਤੋਂ ਬਾਅਦ ਸਾਡੇ ਰੇਟ ਕੱਟ ਕਰੂਗਾ ਫਿਰ ਇਹਦੇ ਚਲਾਉਗਾ ਉਹ ਕਰਨਾ ਜਾਰੀ ਰਹਿਊਗਾ ਤੁਹਾਡਾ ਕਿ ਕਰਨਾ ਚੱਕੇ ਨਹੀਂ ਤਰਨਾ ਸੀ ਚੱਕ ਲੈਣਾ ਤਰਨੇ ਦੀ ਗੱਲ ਨਹੀਂ ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲਾ ਟੋਲ ਫ੍ਰੀ ਰਹੂਗਾ ਹੀ ਟੋਲ ਕਿਉਂ ਲਗੂ ਮੀਟਿੰਗ ਹੋਈ ਆ ਸਾਨੂੰ ਸਾਡੀ ਪ੍ਰਸ਼ਾਸਨ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਐਸਡੀਐਮ ਐਸਐਸਪੀ ਸਾਰੇ ਰਾਤ ਆਏ ਸੀ ਉਹਨਾਂ ਨਾਲ ਮੀਟਿੰਗ ਹੋਈ ਸਾਡੀ ਵੀ ਅਸੀਂ ਇਹਨੂੰ ਬੰਦ ਕਰ ਦਾਂਗੇ ਪਰ ਇਹਦਾ ਟੋਲ ਨਹੀਂ ਲੱਗੂਗਾ ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ ਫਿਰ ਪੱਕਿਆ ਤਾਰਾ ਤੁਹਾਨੂੰ ਕਰਦੇ ਜੀ ਕੋਈ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤ ਆ ਰਹੀ ਕਿ ਹਲੇ ਸਿਰ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਕੋਈ ਟਾਈਮ ਨਹੀਂ ਦਿੱਤਾ ਗਿਆ ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ 15 ਦਿਨਾਂ ਤੋਂ ਤੁਹਾਡਾ ਸਾਰਾ মিডিਆ ਬਾਰ ਬਾਰ ਚੈਨਲਾਂ ਤੇ ਦਿਖਾ ਰਿਹਾ ਜੇ ਬਾਰ ਬਾਰ ਚੈਨਲਾਂ ਤੇ ਦੇਖ ਕੇ ਨਹੀਂ ਆ ਰਿਹਾ ਤਾਂ ਉਹਨਾਂ ਨੂੰ ਪਤਾ ਇੱਥੇ ਕੀ ਹੋ ਰਿਹਾ ਦੋ ਵਾਰੀ ਮੰਗ ਪੱਤਰ ਭੇਜਦਾ ਸੀ ਕੋਈ ਨਹੀਂ ਹੁੰਦਾ ਅੱਜ ਸਾਰੀਆਂ ਜਥੇਬੰਦੀਆਂ ਸ਼ਾਮਲ ਸੀ ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ ਸਾਰੀਆਂ ਦੇ ਦੇਖੋ ਹਾਂ ਪੱਕਾ ਬੰਦ ਆ ਦੇਖੋ ਇਹ ਟੋਲ ਪਲਾਜ਼ਾ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਔਰ ਇਸ ਟੋਲ ਪਲਾਜ਼ੇ ਦੀ ਜਿਹੜੀ ਮਨਿਆਦ ਹੈ ਸਾਨੂੰ ਪਤਾ ਚੱਲ ਰਿਹਾ ਕਿ ਇਹਦੀ ਮਨਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ ਪਰ ਇੱਥੇ ਜਿਹੜੀ ਸਰਕਾਰਾਂ ਧੰਦਲੀ ਕਰ ਰਹੀਆਂ ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ ਔਰ ਅਸੀਂ ਨਾ ਤੋਂ ਮੰਗ ਰਹੇ ਹਾਂ ਕਿ ਤੁਸੀਂ ਡਾਕੂਮੈਂਟ ਦਿਓ ਇਹਦਾ ਐਗਰੀਮੈਂਟ ਕਦੋਂ ਤੱਕ ਹੈ ਸੈਕਿੰਡ ਹਰ ਸਾਲ ਇਹਨੂੰ ਇਹ ਤਿੰਨ ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ ਜਿਹਦੀ 150 ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ ਅੱਜ ਉਹਦੀ 330 ਤੋਂ ਲੈ ਕੇ 2100 ਰੁਪਏ ਤੱਕ ਪਰਚੀ ਹੋ ਚੁੱਕੀ ਹੈ ਜਿਹੜੀ ਬਿਲਕੁਲ ਲੋਕਾਂ ਦੀ ਆਮ ਜਨਤਾ ਦੀ ਲੁੱਟ ਹੋ ਰਹੀ ਹੈ ਔਰ ਦਿੱਲੀ ਦੇ ਵਿੱਚ 70 ਕਰੋੜ ਤੋਂ 1.5 ਕਰੋੜ ਰੁਪਇਆ ਗਰਾਇਆ ਜਾਂਦਾ ਇੱਕ ਸਾਲ 'ਚ 500 ਕਰੋੜ ਰੁਪਈਆ ਸਾਡੇ ਪੰਜਾਬ ਦੇ ਲੋਕਾਂ ਤੋਂ ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ ਜਿਹਦਾ ਕੋਈ ਪਤਾ ਹੀ ਨਹੀਂ ਕਿ ਕਿਹੜੇ ਖਾਤੇ ਜਾ ਰਿਹਾ ਇਹ ਕਰਾਪਸ਼ਨ ਏਡੀ ਵੱਡੀ ਹੈ ਉਹਦੇ ਵਿਰੋਧ 'ਚ ਧਰਨਾ ਚੱਲ ਰਿਹਾ ਸੀ ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ ਜਿੰਨਾ ਚਿਰ ਜੱ데ਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ ਇਹਦੇ ਕੋਈ ਲੀਗਲ ਡਾਕੂਮੈਂਟ ਜਿਹੜੇ ਆ ਉਹ ਜੱ데ਬੰਦੀਆਂ ਨੂੰ ਨਹੀਂ ਦਿਖਾਏ ਜਾਂਦੇ ਬਿਲਕੁਲ ਅਸੀਂ ਸਾਰੇ ਜਿਹੜੇ ਇਹਦੇ ਬੂਥ ਹੈ ਇਹਨਾਂ ਨੂੰ ਤਰਪਾਲਾ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕਿਆ ਹੈ ਇਹ ਜਿਹੜਾ ਟੋਲ ਹੈ ਲਾਡੋਵਾਲ ਟੋਲ ਯਾਦ ਰੱਖੋ ਇੱਥੇ ਕਿਸੇ ਵੀ ਵੀਰ ਭੈਣ ਨੇ ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ ਉਹ ਆਪਣੀ ਇੱਥੇ ਪਰਚੀ ਬਿਲਕੁਕੁਲ ਨਾ ਕਟਾਓ ਅਸੀਂ ਚੱਲੇ ਹਾਂ ਪਰ ਸਾਡੇ ਲੋਕਲ ਸਾਥੀ ਲੋਕਲ ਕਿਟਰ ਇੱਥੇ ਲੱਗ ਗਈ ਆ ਆ ਲਾਗਲੇ ਪਿੰਡ ਆ ਲਾਗਲੇ ਖੇਤ ਸਾਡੇ ਹੀ ਨੇ ਬਿਲਕੁਲ ਜਿਹੜਾ ਨਵਦੀਪ ਜਲਵੇੜਾ ਬਾਰਡਰ ਕਹਨ ਦੇ ਨਾਂ ਤੇ ਮਸ਼ਹੂਰ ਹੈ ਉਹ ਸਾਡੇ ਉੱਤੇ ਜ਼ਬਰ ਹੋ ਰਿਹਾ ਹਰਿਆਣਾ ਸਰਕਾਰ ਨੇ ਉਹਨੂੰ ਮਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਿਆ ਹੋਏ ਨੇ ਔਰ ਉੱਤੇ ਅਣਮਨੁੱਖੀ ਇਦਕਾਰਾਂ ਦਾ ਤਸ਼ੱਦਦ ਹੋ ਰਿਹਾ ਉਹਨੂੰ 13-13 ਘੰਟੇ ਖੜਾ ਕੀਤਾ ਜਾ ਰਿਹਾ ਉਹਨੂੰ ਬਰਫ਼ ਤੇ ਨੰਗੇ ਪਿੰਡੇ ਲਟਾਇਆ ਜਾ ਰਿਹਾ ਅਸੀਂ ਉਹਦੇ ਵਿਰੋਧ ਦੇ ਵਿੱਚ ਐਸਪੀ ਜਿਹੜਾ ਅੰਮਾਲਾ ਉਹਦਾ ਘਰਾਓ ਕਰਨ ਵਾਸਤੇ ਉਹਤੇ ਧਰਨਾ ਦੇਣ ਵਾਸਤੇ 17 ਤਰੀਕ ਨੂੰ ਲਾਡੋਵਾਲ ਟੋਲ ਤੋਂ 8 ਵਜੇ ਇਤੋਂ ਰਵਾਨਗੀ ਕਰਨੀ ਆ ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਹੈ ਇਸ ਜ਼ਬਰਦਸਤ ਖਿਲਾਫ ਸਾਡਾ ਸਾਥ ਦਿਓ ਪਿਛਲੀ ਵਾਰ ਵੀ ਰੁਕਿਆ ਗਿਆ ਇਸ ਵਾਰ ਕਿਸ ਤਰੀਕੇ ਨਾਲ ਤਿਆਰੀ ਦੇ ਕੋ ਅਸੀਂ ਹੁਣ ਕੋਈ ਟਰਾਲੀਆਂ ਟਰੈਕਟਰ ਨਹੀਂ ਲਏ ਉਹਨਾਂ ਦਾ ਆਬਜੈਕਸ਼ਨ ਸੀ ਵੀ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ ਅਸੀਂ ਸੰਕੇਤਕ ਤੌਰ ਤੇ ਇਹ ਜਿਹੜਾ ਧਰਨਾ ਦੇਣ ਜਾ ਰਹੇ ਹਾਂ ਔਰ ਇਸ ਧਰਨੇ ਦੇ ਵਿੱਚ ਅਸੀਂ ਵਾਹਨ ਜਿਹੜੇ ਸਾਡੇ ਉਹ ਕਾਰਾਂ ਤੇ ਗੱਡੀਆਂ ਹੋਣਗੀਆਂ ਬੱਸਾਂ ਹੋਣਗੀਆਂ ਉਹ ਸਾਨੂੰ ਜਾਣ ਦਿੱਤਾ ਜਾਵੇ ਉਹ ਸਭ ਨਾ ਰੋਕੇ ਰਵੇ ਕੋਈ ਗੱਲਬਾਤ ਹੋ ਪਾਈ ਹੈ ਉਹਨਾਂ ਦੇ ਨਾਲ ਕੋਈ ਜਿਹੜਾ ਸ਼ੰਭੂ ਵਾਲਾ ਰਸਤਾ ਹੈ ਉਹ ਅਸੀਂ ਸਰਕਾਰਾਂ ਨੂੰ ਬਾਰ-ਬਾਰ ਅਪੀਲ ਕਰਦੇ ਆਂ ਕਿ ਉਹਨੂੰ ਖੋਲੋ ਆਮ ਜਨਤਾ ਨੂੰ ਪ੍ਰੋਬਲਮ ਹੋ ਰਹੀ ਹੈ ਆਮ ਲੋਕਾਂ ਦਾ ਬਿਜ਼ਨਸ ਸਟੱਪ ਹੋ ਗਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਵੱਡੀ ਸੱਟ ਵੱਜ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖਦੇ ਆ ਕਿ ਭਾਈ ਤੂੰ ਮੂੰਹ ਦੇ ਵਿੱਚ ਘੁੰਮੀਆਂ ਪਾ ਕੇ ਬੈਠਾ ਏ ਜਿਹੜੀ ਸੜਕ ਸ਼ੰਭੂ ਵਾਲਿਆਂ ਨੂੰ ਖਲਵਾਓ ਇਹ ਆਪਣਾ ਪ੍ਰੈਸ਼ਰ ਦੇਵੇ ਪਾ ਸਰਕਾਰ ਤੇ ਹਰਿਆਣਾ ਸਰਕਾਰ ਤੇ ਭਈ ਇਹਨੂੰ ਸੜਕ ਨੂੰ ਖੋਲੋ ਤੇ ਖਲਵਾਇਆ ਜਾ ਦੇ ਨਾਮ ਕਿਸਾਨਾ ਪਾਪਾ ਨਹੀਂ ਬਗਨਾਮ ਹੋ ਰਿਹਾ ਉਹ ਕਹਿੰਦੇ ਕਿਸਾਨ ਇੱਥੇ ਬੈਠੇ ਨੇ ਦੇਖੋ ਕਿਸਾਨਾਂ ਨੇ ਬਿਲਕੁਲ ਜਿਹੜੀ ਸਰਵਸ ਰੋਡ ਹੈ ਇੱਕ ਵਨਵੇ ਛੱਡਿਆ ਹੋਇਆ ਹੈ ਉਹਦੇ ਮੋਰੇ ਦੀਵਾਰ ਬੀਜੇਪੀ ਨੇ ਕੀਤੀ ਹੋਈ ਹੈ ਹਰਿਆਣਾ ਸਰਕਾਰ ਨੇ ਕਿਸਾਨਾਂ ਨੇ ਕੋਈ ਸੜਕ ਨਹੀਂ ਰੋਕੀ ਹੋਈ ਕਿਸਾਨ ਬਿਲਕੁਲ ਸਾਈਡ ਤੇ ਬੈਠੇ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਮੈਂ ਵਾਰ-ਵਾਰ ਦੱਸਣਾ ਚਾਹੁੰਦਾ ਇਹ ਸਰਕਾਰਾਂ ਦੀ ਮਿਲੀ ਭੋਗਤ ਹੈ ਉਹ ਚਾਹੇ ਕੇਂਦਰ ਦੀ ਸਰਕਾਰ ਚਾਹੇ ਹਰਿਆਣਾ ਦੀ ਸਰਕਾਰ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ ਉਹ ਸੜਕ ਸਾਡੀ ਖੋਲ ਹੀ ਜਾਵੇ ਬਿਲਕੁਲ ਇਹ ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ ਇਹ ਟੋਲ ਬਿਲਕੁਲ ਫਰੀ ਹੈ ਕਿਸਾਨਾਂ ਨੇ ਕਿਹਾ ਕਿ ਇਸ ਬਾਬਤ ਕਈ ਵਾਰ ਟੋਲ ਅਧਿਕਾਰੀਆਂ ਤੇ ਐਨ ਐਚ ਏ ਨੂੰ ਵੀ ਇਹ ਟੋਲ ਦੀ ਸਮਾਂ ਤੇ ਸੀਮਾ ਦੱਸਣ ਲਈ ਕਹਿ ਚੁੱਕੇ ਹਾਂ ਪਰ ਕੋਈ ਵੀ ਅਧਿਕਾਰੀ ਜਾਂ ਸਰਕਾਰੀ ਨੁਮਾਇੰਦਾ ਸਾਡੀ ਗੱਲ ਸੁਣਨ ਲਈ ਤਿਆਰ ਨਹੀਂ ਇਸ ਦਾ ਸਧਾਰਨ ਜਿਹਾ ਕਾਰਨ ਇਹ ਹੈ ਕਿ ਇਹ ਟੋਲ ਦੀ ਮਿਆਦ ਖਤਮ ਹੋ ਚੁੱਕੀ ਹੈ ਲੋਕਾਂ ਤੋਂ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ ਜਿਸ ਨੂੰ ਅੱਜ ਤਾਲੇ ਲਗਾ ਕੇ ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇਗਾ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨ ਦੀ ਰਿਪੋਰਟ